ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਕ ਪਟਿਆਲਾ ਪੁਲਿਸ ਅਪਰਾਧੀਆਂ ਦੇ ਅਗੇਸ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ ਇਸੇ ਕੜੀ ਦੇ ਵਿੱਚ ਪੁਲਿਸ ਸਟੇਸ਼ਨ ਸਿਵਲ ਲਾਈਨਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ 20 ਸਤੰਬਰ ਨੂੰ ਚੌਕੀ ਇੰਚਾਰਜ ਮੋਰਲ ਟਾਊਨ ਰਣਜੀਤ ਸਿੰਘ ਵੱਲੋਂ ਇੱਕ ਨਾਕਾ ਜਿਹੜਾ ਹੈਗਾ ਸਿਵਲ ਜਿਹੜਾ ਲੀਲਾ ਭਵਨ ਚੋਕ ਹੈ ਉੱਥੇ ਲਗਾਇਆ ਹੋਇਆ ਸੀਗਾ ਉਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੁੰਗਰ ਮੜੀਆਂ ਉੱਥੇ ਇੱਕ ਨਾਮਾਲੂਮ ਜਿਹੜੀ ਹੈ ਬਿਨਾ ਨੰਮਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹੈ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਉਹ ਕਿਸੇ ਗਲਤ ਮੰਚਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ ਤੇ ਇਸ ਇਨਫੋਰਮੇਸ਼ਨ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦੋਂ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ ਇੱਕ 32 ਬੋਰ ਪਿਸਟਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਦੇਸੀ ਇਕਟਾ ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦਿੱਤਾ ਗਿਆ ਅੰਡਰ ਆਰਮ ਐਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਿਲ ਕੀਤਾ ਗਿਆ ਦੌਰਾਨੇ ਰਿਮਾਂਡ ਜਦ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਤੋਂ ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ ਇਹਨਾਂ ਤੋਂ ਜੀ 10 ਹੋਰ ਮੋਟਰਸਾਈਕਲ ਜਿਹੜੇ ਹੈਗੇ ਆਂ ਰਿਕਵਰ ਹੋਏ ਆ ਤੇ ਇੱਕ ਹੋਰ ਬੀਸੀ ਕਟਾ 15 12 ਬੋਰ ਜਿਹੜਾ ਹੈ ਰਿਕਵਰ ਹੋਇਆ ਹੈ ਜਿਹੜੇ ਦੋ ਦੋਸ਼ੀਆਂ ਹੈ ਉਹਨਾਂ ਦੇ ਨਾਮ ਹੈਗੇ ਜੀ ਇੱਕ ਸਾਹਿਲਪ੍ਰੀ ਹੈਗਾ ਜਿਹੜੀ ਰਿਹਾਈਸ਼ ਹੈ ਸਿਟੀ ਸਮਾਣਾ ਅਤੇ ਗੁਰਪੀਰ ਸਿੰਘ ਜਿਹੜੀ ਰਿਹਾਈਸ਼ ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮੀਨਲ ਹਿਸਟਰੀ ਹੈਗੀ ਹੈ ਤੇ ਇਹ ਜਿਹੜੇ ਹੈ ਇੰਟਰ ਸਟੇਟ ਜਿਹੜਾ ਲੁੱਟਖੋ ਕਰਨੇ ਵਾਲਾ ਗੈਂਗ ਹੈ ਉਹਨਾਂ ਦੇ ਪਾਰਟ ਹੈਗੇ ਆਂ ਇਹਨਾਂ ਦੇ ਉੱਪਰ ਇਹਨਾਂ ਦਾ ਜੋ ਮੋਡਸ ਆਪ੍ਰੈਂਟ ਸੀਗਾ ਇਹ ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਂਦੇ ਸੀਗੇ ਤੇ ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਇਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿਖੇ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਹਨਾਂ ਦੇ ਕੋਲ ਹੈਗੇ ਆ ਇਹ ਅੱਗੇ ਮਹਿੰਗੀ ਦਰਾਂ 'ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ ਇਹਨਾਂ ਦਾ ਪੁਲਿਸ ਰਿਮਾਂਡ ਅੱਜ ਤੱਕ ਸੀਗਾ ਤੇ ਹੋਰ ਵੀ ਅਸੀਂ ਰਿਮਾਂਡ ਇਹਨਾਂ ਦਾ ਲਿਆਂਗੇ ਤੇ ਹੋਰ ਕੁਝ-ਕਿਝ ਵਿੱਚ ਹੋਰ ਵੀ ਕਲਾਸੇ ਹੋ ਸਕਦੇ ਹਨ ਅੱਗੇ ਸੋ ਇਹ ਵੈਪਨ ਦਾ ਦਾ ਫਿਲੀਕੇਜ ਪੁਆਇੰਟ 0.0 ਸਕੈਰ ਡਿਗਰੀ ਤੱਕ ਮੋਚਨ ਉੱਥੇ ਵੀ ਕੋਈ ਟ੍ਰੈਕਿੰਗ ਚੱਲ ਰਹੀ ਹੈ ਕਿ ਇਸ ਕੋਲ ਅਰੇਚੀ ਇੱਕੋ ਤੇ ਰੈਕਟ ਬੋਲ ਬੰਦਾ ਜੀ ਪੰਜਾਬ ਦੇ ਵਿੱਚ ਲਗਾਤਾਰ ਇਹ ਵੈਪਨ ਆ ਰਹੇ ਨੇ ਕਿ ਇਹ ਉੱਚ ਤੱਕ ਕੀ ਲਿਕੇਟ ਚੱਲ ਰਹੀ ਹੈ ਦਿੱਲੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਗਿਆ ਕਿ ਉਹ ਅਸੀਂ ਤਾਲਮੇਲ ਬਣਾ ਰਹੇ ਹਾਂ ਜੀ ਦਿੱਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਹਾਂ ਤੇ ਇਹ ਬੈਕਵਰਡ ਤੇ ਫੋਰਵਰਡ ਲਿੰਕੇਜ ਦੋਨੋਂ ਹੀ ਅਸੀਂ ਐਸਟੈਬਲਿਸ਼ ਕਰ ਰਹੇ ਕਿਨਾਂ ਨੂੰ ਇਹ ਵੇਚਣਾ ਚਾਹੁੰਦੇ ਸੀ ਤੇ ਕਿੱਥੋਂ ਇਹ ਲਾਂਦੇ ਸੀਗੇ ਦੋਨੋਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਨੇ। ਇੱਕ ਐਂਗਜਰ ਵਿੱਚ ਕਿੰਨੇ ਕਿ ਬਰੋ ਬਰ ਕਿੰਨੇ ਕਿ ਬਰੋ। ਉਹ ਅਸੀਂ ਕੁਛ ਕਿਛ ਕਰ ਰਹੇ ਹਾਂ ਜੀ। ਜਿਵੇਂ ਸਾਨੂੰ پتہ چلਦਾ ਹੈ ਇਨਫੋਰਮੇਸ਼ਨ ਅਸੀਂ ਸਾਂਝੀ ਕਰਾਉਂਦੇ ਹਾਂ। ਫਿਲਹਾਲ ਦੋ ਬੰਦੇ ਨੇ ਜੀ ਦੋ ਬੰਦੇ ਅਰੈਸਟ ਹੋਏ। ਹਾਂ ਜੀ ਫਿਲਹਾਲ ਦੋ ਬੰਦੇ ਅਰੈਸਟ ਨੇ। ਜੋ ਪਿਛਲੀ ਵਾਰ ਪੜੀ ਗਈ ਸੀ ਮੋਟਰਸਾਈਕਲ ਦੀ ਰਿਕਵਰੀ ਹੋਈ ਸੀ ਉਹ ਵੀ ਬਾਹਰ ਦੇ ਸਕੇਟਰ। ਕਿ ਉਹਦੇ ਨਾਲ ਜੁੜੇ ਹੋਏ ਉਹਨਾਂ ਦਾ ਹੈਗਾ ਇਤਾਂ ਦੇ ਨਾਲ ਕਾਰ ਮਿਲ ਹੈਗਾ। ਇਹ ਕਿੱਥੇ ਕਿੱਥੇ ਨਿਸ਼ਾਨਾ ਬਣਾਇਆ ਜੀ ਕੀ ਇਕੱਲਾ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਜਾਂ ਪੂਰੇ ਪੰਜਾਬ ਦੇ ਬਲ ਦੇ ਵਿੱਚ ਚੱਪਿਆ ਪਟਿਆਲਾ ਬੇਸਿਕਲੀ ਮੇਜਰਲੀ ਪਟਿਆਲਾ ਬਟ ਆਲੇਦਾਰੇ ਵੀ ਇਹਨਾਂ ਨੂੰ ਜੱਬ ਵੀ ਮੌਕਾ ਲੱਗਦਾ ਹੈ ਰੇਕੀ ਕਰਦੇ ਸੀਗੇ ਤਬੀ ਉਹਦਰ ਨਿਸ਼ਾਨਾ ਬਣਾ ਲੈਂਦੇ ਸੀ ਕੋਈ ਟੈਕਨੀਕ ਸੀਗੀ ਸੋ ਇਹਨਾਂ ਕੋਲ ਜਿਹੜੀ ਇਕੁਇਸਟੂ ਕੋ ਦੋਨਾਂ ਵੀ ਜਾਂ ਮੋਟਰਸਾਈਕਲਾਂ ਦੀ ਜਾਂ ਦੇਖੋ ਬੇਸਿਕਲੀ ਚੋਰ ਹਤੇ ਲੁੱਟਖੋ ਕਰਦੇ ਆ ਬੇਸਿਕਲੀ ਹਥਿਆਰ ਦਿਖਾ ਕੇ ਮੋਟਰਸਾਈਕਲ ਨੂੰ ਲੁੱਟਖੋ ਕਰਦੇ ਤੋ ਮੋਟਰਸਪ੍ਰੈਂਡੀ ਬੇਸਿਕਲੀ ਇਹਨਾਂ ਦਾ ਇਹੀ ਹੈ ਕੋਈ ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਹੈ ਬੈਕਗ੍ਰਾਉਂਡ ਇਹਨਾਂ ਦਾ ਜਿਵੇਂ ਮੈਂ ਦੱਸਿਆ ਸਾਹਿਲਪ੍ਰੀਤ ਦੇ ਉੱਪਰ ਪਹਿਲੇ ਦੋ ਬੱਚੇ ਹੈਗੇ ਨੇ ਲੜਾਈ ਝਗੜੇ ਲੁੱਟਖੋ ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਇੱਕ ਸਿਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਮੁਕੱਦਮਾ ਦਰਜ ਹੈ ਰੈਡ ਵਾਲੀ ਇਹ ਜੀ ਸਿਟੀ ਸਮਾਣਾ ਇੱਕ ਜਿਸ ਮੈਨੇ ਦੱਸਿਆ ਇੱਕ सदर ਸਮਾਣਾ ਏਰੀਆ ਦਾ ਹੈ ਇਹ ਦੋਨੋਂ ਆਪਸ ਵਿੱਚ ਕਿਹਦੇ ਕੋਸਟ ਸੀ ਇਹ ਜਾਂ ਕਿਵੇਂ ਇਹ 파ਟਨਰ ਸੀਗੇ ਜੀ ਤੇ ਜਿਹੜਾ ਇਹਨਾਂ ਦਾ ਗੈਂਗ ਹੈਗਾ ਉਹਦੇ ਵਿੱਚ ਇਹ 파ਟਨਰ ਨੇ ਉਮਰ ਕਿੰਨੀ ਇੱਕ ਸਾਇਲਪ੍ਰੀਤ ਦੀ ਉਮਰ ਜੀ 18 ਸਾਲ ਹੈ ਤੇ ਗੁਰਪਿਆਰ ਸਿੰਘ ਜੋ ਜਿਹੜਾ ਹੈਗਾ ਉਹਦੀ ਉਮਰ 24 ਸਾਲ ਹੈ ਐਜੂਕੇਟਿਡ ਨਹੀਂ ਠੀਕ ਨਾਟ ਮੱਚ ਜ਼ਿਆਦਾ ਐਜੂਕੇਟਿਡ ਨਹੀਂ ਹੈਗਾ ਜਿਹੜੇ ਵੈਪਨ ਦੇ ਵਿੱਚ ਇਹ ਖਰੀਦਿਆ ਵੇਚਦੇ ਸੀਗੇ ਇਹ ਕਿੰਨੇ ਚਿਰ ਤੋਂ ਐਕਟਿਵ ਸੀਗੇ ਦੋਨੇ ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਬਟ ਸਾਨੂੰ ਲੱਗਦਾ ਹੈ ਕਿ ਕਾਫੀ ਟਾਈਮ ਸੇ ਇਹ ਕੰਮ ਕਰਦੇ ਸੀਗੇ ਜੀ ਅੱਗੇ ਜਿਹਨਾਂ ਨੂੰ ਵੇਚਣਾ ਸੀ ਉਹ ਕਿਸ ਕਿਸਮ ਦੇ ਅਪਰਾਧੀਆਂ ਨੇ ਕੁਝ ਲੱਗਿਆ ਪਤਾ ਜੀ ਉਹੀ ਅਸੀਂ ਕਰ ਰਹੇ ਹਾਂ ਜੀ ਉਹ ਹੀ ਦੱਸ ਰਹੇ ਕਿ ਹੋਰ ਵੀ ਅਸੀਂ ਡਿਮਾਂਡ ਦੇਵਾਂਗੇ ਤੇ ਹੋਰ ਕੁਝ-ਕੁਝ ਕਰਕੇ ਹੋਰ ਖੁਲਾਸੇ ਕਰਾਂਗੇ ਜੀ ਰਿਕਵਰੀ ਹੋਈ ਹੈ ਕੰਮਸ਼ਾ ਦਾ ਮੋਟਰਸਾਈਕਲ ਦੀ ਇਹ ਕਿੱਥੋਂ ਹੋਈ ਹੈ ਪਟਿਆਲੇ ਹੋਈ ਹੈ ਜਾਂ ਆਕਾ ਬਕਾਂ ਦਾ ਕੋਈ ਹੋਰ ਸੀ ਆ ਕੀ ਜ਼ਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਜਿੱਤਾਂ ਆਪਾਂ ਟਰੇਸ ਕਰ ਕੀਤੀ ਹੋਈਆਂ ਇਹ ਜ਼ਿਆਦਾਤਰ ਪਟਿਆਲੇ ਦੀਆਂ ਹੀ ਹੈਗੀਆਂ ਪਰ ਹੋਰ ਆ ਪੱਕਾ ਟਿਕਾਣਾ ਹੀ ਪਤਾ ਲੱਗਿਆ ਸਰ ਕਿੱਥੇ ਨੇਚਰ ਸੀ ਕਿ ਕਿਸੇ ਵਿੱਚ ਇਹ ਆਊਟ ਆਫ ਸਟੇਟ ਜਿਵੇਂ ਮੈਂ ਦੱਸਿਆ ਇਹ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਰੀ ਸਟੇਟਸ ਵੀ ਕੇ ਸਪਲਾਈ ਕਰਦੇ ਸੀਗੇ ਜਿਹਦੇ ਨੇ ਫੜੇ ਗਏ ਨੇ ਉਹਦੇ ਨੇ ਇਹ ਚੋਰੀ ਦੀ ਮਨਸ਼ਾ ਨਾਲ ਆਇਆ ਸੀ ਜਾਂ ਵੈਪਨ ਕਿਸੇ ਨੂੰ ਹੈਂਡ ਓਵਰ ਕਰਨਾ ਆਇਆ ਸੀ ਜਾਂ ਵੇਚਣਾ ਆਇਆ ਸੀ ਇਹ ਚੋਰੀ ਦੀ ਮਨਸ਼ਾ ਨਾਲ ਹੀ ਘੁੰਮ ਰਹੇ ਸੀਗੇ ਤੇ ਮੁਖਬਰ ਖਾਸ ਦੀ ਇਨਫੋਰਮੇਸ਼ਨ ਬੇਸ ਵੀ ਐਕਟ ਕੀਤਾ ਇਹ ਕਿ ਨਸ਼ਾ ਕਰਨ ਦੀ ਆਦਤ ਨੇ ਨਸ਼ੇ ਦਾ ਵੀ ਅਸੀਂ ਦੇਖ ਰਹੇ ਹਾਂ ਜੀ ਨਸ਼ੇ ਮੋਸਟਲੀ ਕਰਦੇ ਹੋ ਇਸ ਤਰ੍ਹਾਂ ਦਾ ਪਿਸਤਲ ਕਰਾ ਨਾ ਤਾਂ ਬ੍ਰਾਹਮੜਾ ਕਿਸੇ ਵੱਡੇ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਤਾਲੁਕ ਹੈ ਹੋ ਸਕਦਾ ਹੈ ਜੀ ਅਸੀਂ ਲੁਕ ਅਪ ਕਰ ਰਹੇ ਹੁਜ ਪਤਾ ਚੱਲਦਾ ਤਾਂ ਸਾਂਝੀ ਕਰਾਂਗੇ ਕੋਈ ਰਿਮਾਂਡ ਵਗੈਰਾ ਮਿਲਦਾ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਮਿਲਿਆ ਸੀਗਾ ਅੱਜ ਇਹਨਾਂ ਦਾ ਰਿਮਾਂਡ ਖਤਮ ਹੋ ਰਿਹਾ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ